ਸਤਿ ਸ਼੍ਰੀ ਅਕਾਲ ਜੀ। ਵੇਈਂ ਦੀ ਪੱਚੀਵੀਂ ਵਰ੍ਹੇਗੰਢ ਤੇ ਅੱਜ ਅਸੀਂ ਪਵਿੱਤਰ ਕਾਲੀ ਵੇਈਂ ਦੇ ਕਿਨਾਰੇ ਖੜ੍ਹੇ ਹਾਂ। ਤਾਂ ਮੇਰੀ ਰੂਹ ਕੀਤੀ ਕਿ ਸਫ਼ਰ ਲੰਬੇਰਾ ਆ, ਇਸ ਸਫ਼ਰ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਆਏ ਆ। ਤਾਂ ਲਗਾਤਾਰ ਨਿਰੰਤਰ ਸਾਡੇ ਵੀਰ ਆਪਣੀਆਂ ਸੇਵਾਵਾਂ ਦੇ ਰਹੇ ਆ, ਆਪਣੇ ਘਰਾਂ ਦੇ ਕੰਮਾਂ ਕਾਜਾਂ ਨੂੰ ਵੀ ਸਮੇਟਦੇ ਆ ਤੇ ਨਾਲ ਇੱਥੇ ਸੇਵਾਵਾਂ ਕਰ ਰਹੇ ਆ। ਬਹੁਤ ਵੱਡਾ ਯੋਗਦਾਨ ਤੇ ਛੋਟਾ ਜਿਹਾ ਯਤਨ ਆ, ਉਹਦੇ ਵਿੱਚ ਵੀਰ ਹੁਣਾਂ ਤੋਂ ਆਪਾਂ ਪੁੱਛਾਂਗੇ, ਕਿਉਂਕਿ ਮੈਂ ਛੋਟੇ ਨਾਂ ਨਾਲ ਜਾਣਦੀ ਆ ਸਾਦੀ ਭਾਜੀ, ਤੇ ਭਰਾ ਸੀ ਵੱਡਾ ਕਹਿੰਦੇ ਉਹਨੂੰ। ਤੇ ਉਹਨਾਂ ਤੋਂ ਅੱਜ ਉਹਨਾਂ ਨੇ ਉਹ ਪੱਚੀ ਵਰੇ ਜਿਹੜੇ ਸੀਗੇ ਉਹਦੇ ਵਿੱਚ ਉਤਰਾਅ ਚੜ੍ਹਾਅ ਜਿਹੜੇ ਸੀਗੇ, ਆਪਾਂ ਉਹਦੇ ਬਾਰੇ ਜਾਣਾਂਗੇ। ਆਜੋ ਜੀ।
ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਜੀ ਆਇਆਂ ਨੂੰ ਜੀ, ਆਪਣੇ ਪਵਿੱਤਰ ਵੇਈਂ ਤੇ ਆਉਣ ਲਈ ਜੀ ਆਇਆਂ ਨੂੰ। ਜਿੰਨੇ ਵੀ ਸਰੋਤੇ ਇਹਦੇ ਨਾਲ ਜੁੜੇ ਹੋਏ ਚੈਨਲ ਨਾਲ, ਮੀਡੀਆ ਦੇ ਰਾਹੀਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ
ਜੀ ਆਇਆਂ ਤੇ ਪੱਚੀਵੀਂ ਵਰ੍ਹੇਗੰਢ ਦੀਆਂ ਸਾਰੀਆਂ ਸਰੋਤਿਆਂ ਨੂੰ, ਗੁਰਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸੋ ਅੱਜ ਬੜਾ ਮੁਕੱਦਸ ਦਿਨ ਆ ਕਿ ਉਹ ਵੀ ਦਿਨ ਸੀ ਅੱਜ ਤੋਂ ਪੱਚੀ ਸਾਲ ਪਿੱਛੋਂ ਵੀ ਜਦੋਂ ਇਹ ਕਾਰਜ, ਸੇਵਾ ਦਾ ਕਾਰਜ ਸ਼ੁਰੂ ਕੀਤਾ ਗਿਆ ਇਸ ਵੇਈਂ ਦੇ ਕੰਢੇ ਦੇ ਉੱਤੇ ਤੇ ਸੇਵਾਵਾਂ ਨੂੰ ਲੈ ਕੇ, ਤੇ ਅੱਜ ਉਹ ਵੇਈਂ ਜਿਹੜੀ ਆ ਨਿਰੰਤਰ ਵਗ ਰਹੀ ਆ, ਜਿਹਦੇ ਵਿੱਚ ਜਿਹੜਾ ਜਲ ਆ ਪੀਣ ਯੋਗ, ਇਸ਼ਨਾਨ ਕਰਨ ਯੋਗ ਇਹਦੇ ਵਿੱਚ ਜਿਹੜਾ ਜਲ ਵਗ ਰਿਹਾ।
ਜੀ।
ਇਹਦੇ ਵਿੱਚ ਜਿਹੜਾ ਜੇ ਟੀ ਡੀ ਐਸ ਮੀਟਰ ਨਾਲ ਚੈੱਕ ਕੀਤਾ ਜਾਵੇ ਤਾਂ ਇਸ ਵੇਲੇ ਇੱਕ ਸੌ ਤੀਹ ਪੈਂਤੀ ਤਾਈਂ ਇਹਦਾ ਟੀ ਡੀ ਐਸ ਆਉਂਦਾ। ਤੇ ਬੜੀ ਲੰਬੀ ਘਾਲਣਾ ਤੋਂ ਬਾਅਦ ਇਹ ਸੁਭਾਗ ਪ੍ਰਾਪਤ ਹੋਇਆ ਵੀ ਸ਼ੁਰੂਆਤ ਵੀ ਅੱਜ ਉਹ ਇਹ ਮਹਾਰਾਜ ਨੇ ਕਿਰਪਾ ਕੀਤੀ ਸਾਡੇ ਤੇ ਵੀ ਅਸੀਂ ਉਹ ਚੀਜ਼ ਦੇਖੀ। ਮੈਂ ਆਮ ਤੌਰ ਤੇ ਕਈ ਵਾਰੀ ਇਹ ਗੱਲ ਕਰਦਾ ਹੁੰਦਾ ਉਦਾਹਰਨ ਦੇਸ਼ ਦੀ ਆਜ਼ਾਦੀ ਦੀ ਵੀ, ਜਿਹਦੇ ਵਿੱਚ ਸ਼ਹੀਦ ਭਗਤ ਸਿੰਘ ਉਹਨਾਂ ਨੇ, ਰਾਜਗੁਰੂ, ਹੋਰ ਬੜੇ ਲੱਖਾਂ ਨੇ ਘੁਲਾਟੀਆਂ ਨੇ ਬਲੀਦਾਨ ਦਿੱਤੇ, ਪਰ ਉਹਨਾਂ ਨੇ ਜੋ ਬਲੀਦਾਨ ਦਿੱਤੇ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਉਹ ਦੇਸ਼ ਦੀ ਆਜ਼ਾਦੀ ਜਿਹੜੀ ਆ ਉਹਨਾਂ ਦੇ ਬਲੀਦਾਨ ਤੋਂ ਉਹਨਾਂ ਦੀ ਤੋਂ ਬਾਅਦ ਹੋਈ ਦਸ ਸਾਲ ਜਾਂ ਕਿੱਦਾਂ।
ਜੀ।
ਪਰ ਬਾਬਾ ਜੀ ਨੇ ਜਿੰਨੇ ਵੀ ਕਾਰਜ ਸ਼ੁਰੂ ਕੀਤੇ ਉਹਨਾਂ ਨੂੰ ਸ਼ੁਰੂ ਕਰਕੇ ਉਹਨਾਂ ਨੂੰ ਉਹ ਪੂਰਨ ਉਹਦੇ ਵਿੱਚ ਆਪਣੀ ਸਫਲਤਾ ਪ੍ਰਾਪਤ ਕੀਤੀ। ਇਹ ਬਹੁਤ ਵੱਡੀ ਗੱਲ ਆ ਵੀ ਆਪਦੇ ਰਹਿੰਦੇ ਆਪਦੇ ਜੀਵਨ 'ਚ ਉਹ ਚੀਜ਼ ਮੁੜ ਸੁਰਜੀਤ ਹੁੰਦੀ ਦੇਖੀ। ਸੇ ਬਾਕੀ ਇਹਦੇ ਵਿੱਚ ਜਿੰਨੇ ਵੀ ਸੇਵਾਦਾਰ ਇੱਥੇ ਪਿੱਛੇ ਵੀ ਸੇਵਾ ਕਰ ਰਹੇ ਆ, ਹੋਰ ਬਹੁਤ ਸੇਵਾਦਾਰ ਆ ਜਿਹੜੇ ਬਾਹਰਲੇ ਮੁਲਕਾਂ 'ਚ ਸਾਡੇ ਨਾਲ ਦੇ ਸੇਵਾਦਾਰ ਕੈਨੇਡਾ, ਅਮਰੀਕਾ ਦੇ ਵਿੱਚ ਬੈਠੇ ਆ। ਤਾਂ ਅਸੀਂ ਬੜਾ ਵੱਡਾ ਕਾਫਲਾ ਸੀ ਸੇਵਾਦਾਰਾਂ ਦਾ, ਜਿਹੜੀਆਂ ਇਲਾਕੇ ਦੀਆਂ ਗੁਰਸੰਗਤਾਂ ਸੀ, ਬਾਕੀ ਜਿਹੜੇ ਪੱਕੇ ਸੇਵਾਦਾਰ ਬਾਬਾ ਜੀ ਨਾਲ ਰਹਿੰਦੇ ਸੀ। ਉਦੋਂ ਬਹੁਤ ਸੀਗੇ ਜ਼ਿਆਦੇ, ਤੇ ਟਰੈਕਟਰਾਂ ਦੇ ਨਾਲ, ਮਸ਼ੀਨਾਂ ਦੇ ਨਾਲ, ਹੱਥਾਂ ਦੇ ਨਾਲ ਇਹ ਉਹ ਅੱਜ ਤਾਂ ਮਸ਼ੀਨਾਂ ਚੱਲਦੀਆਂ, ਕੰਘੀਆਂ ਦੇ ਨਾਲ ਇਹਦੀ ਸਫਾਈ ਹੁੰਦੀ ਆ, ਪਰ ਉਦੋਂ ਇਹ ਚੀਜ਼ਾਂ ਨਹੀਂ ਸੀ, ਹੱਥਾਂ ਦੇ ਨਾਲ ਹੀ।
ਪਹਿਲੇ ਦਿਨ ਕਿਵੇਂ ਦਾ ਹਾਲਾਤ ਸੀ ਜੋ ਅੱਜ ਸਾਰਾ ਦੇਖ ਰਹੇ? ਪਹਿਲੇ ਦਿਨ ਕਿਵੇਂ ਦਾ ਹਾਲਾਤ ਸੀ?
ਪਹਿਲੇ ਦਿਨ ਹਾਲਾਤ ਇਹ ਸੀ ਵੀ ਜਿੱਦਾਂ ਆਪਾਂ ਹੁਣ ਬੁੱਢੇ ਨਾਲੇ ਦਾ ਹਾਲਾਤ ਦੇਖਦੇ ਆ, ਉਹਦਾ ਪਾਣੀ ਕਾਲਾ, ਉਹਦੇ ਕੰਢੇ ਨਹੀਂ ਖੜ ਸਕਦੇ, ਉਹਦੇ ਤਾਈਂ ਜਾ ਨਹੀਂ ਸਕਦੇ, ਉਹਦੇ ਵਿੱਚ ਮੁਸ਼ਕ ਆਉਂਦਾ।
ਹੂੰ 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 ਹੂੰ
ਤੇ ਉਦਣ ਇਹਦਾ ਵੀ ਹਾਲਾਤ ਸੀ ਜਿੱਥੇ ਆਪਾਂ ਅੱਜ ਖੜੇ ਆ, ਇਹ ਆ ਵੇਈ ਆ ਦਾਣਾ ਮੰਡੀ, ਤੇ ਦਾਣਾ ਮੰਡੀ 'ਚ ਅਸੀਂ ਪਹਿਲੇ ਦਿਨ ਤੰਬੂ ਜਿਹੜੇ ਲਾਏ ਆਣ ਕੇ, ਆ ਜਿਹੜੀ ਸੰਗਰਾਂਦ ਹੋਣੀ ਆ ਉਹ ਦਿਨ ਅਰਦਾਸ ਹੋਈ ਬੇਰ ਸਾਹਿਬ, ਤੇ ਅਗਲੇ ਦਿਨ ਤੰਬੂ ਲੱਗ ਗਿਆ, ਤੇ ਨਾਲ ਹੀ ਸੇਵਾ ਸ਼ੁਰੂ।
ਹੂੰ ਜੀ। ਹੂੰ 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 ਕਿੰਨੀਆਂ ਫੌਜਾਂ ਸੀ ਉਸ ਦਿਨ?
ਉਸ ਦਿਨ ਫੌਜ ਖੁੱਲੀ ਸੀ, ਬਹੁਤ ਸੀ ਸੰਗਤਾਂ, ਸੇਵਾਦਾਰ ਵੀ ਸੀ, ਪਰ ਜਿਹੜੇ ਬਾਬਾ ਜੀ ਨਾਲ ਰਸਤਿਆਂ ਤੋਂ ਜੁੜੇ ਸੀ, ਰਸਤਿਆਂ ਦੀਆਂ ਸੇਵਾਵਾਂ ਬਾਬਿਆਂ ਨੇ ਕੀਤੀਆਂ ਪਹਿਲੋਂ, ਉਹਨਾਂ ਦੇ ਨਾਲ ਜਿਹੜੇ ਸੀ ਉਹ ਇੱਥੇ ਡੇਰਾ ਲੱਗ ਗਿਆ, ਮੰਡੀ 'ਚ ਰਹੇ, ਰੈਸਟ ਹਾਊਸ 'ਚ ਰਹੇ।
ਹੂੰ ਹੂੰ ਹੂੰ
ਫਿਰ ਅਸੀਂ ਇੱਧਰ ਸੰਤ ਘਾਟ ਗੁਰਦੁਆਰੇ ਕਿਸੇ ਕੋ ਥਾਂ ਲੈ ਕੇ ਠੇਕੇ ਤੇ ਉੱਥੇ ਰਹਿ ਬੜਾ ਟਾਈਮ।
ਹੂੰ
ਫਿਰ ਇੱਥੇ ਪੈਲੀ ਲਈ, ਤੰਬੂਆਂ 'ਚ ਰਹੇ ਘੱਟੋ ਘੱਟ ਪਹਿਲੇ ਜਿਹੜੇ ਪੰਦਰਾਂ ਸਾਲ ਉਹ ਲਗਭਗ ਤੰਬੂਆਂ 'ਚ ਹੀ ਕੱਟੇ ਆ ਸੇਵਾਦਾਰਾਂ ਨੇ।
ਜੀ। ਹੂੰ ਹੂੰ
ਬਾਬਾ ਜੀ ਵੀ ਤੰਬੂ 'ਚ ਹੀ ਹੁੰਦੇ ਸੀ। ਮਹਾਰਾਜ ਦਾ ਜਿੱਥੇ ਪ੍ਰਕਾਸ਼ ਸੀ ਜਾਂ ਲੰਗਰ ਬਣਦਾ ਸੀ, ਉਹ ਦੋ ਦੋ ਇੱਕ ਇੱਕ ਦੋ ਦੋ ਕਮਰੇ ਬਣੇ ਸੀਗੇ। ਤੇ ਅੱਜ ਜ਼ਮੀਨ ਅਸਮਾਨ ਦਾ ਸਮਝ ਲਾ ਵੀ ਜਿੱਦਾਂ ਉਲਟ ਆਪਾਂ ਕਹਿ ਦਈਏ ਇਦਾਂ, ਉਦੋਂ ਗੰਦਗੀ, ਅੱਜ ਚਾਰ ਚਫੇਰੇ ਲਹਿਰਾਂ ਲੱਗੀਆਂ।
ਜੀ ਜੀ।
ਤੇ ਉਸ ਸਮੇਂ ਦੀ ਮੈਂ ਇੱਕ ਘਟਨਾ ਦੱਸਣੀ ਆ ਵੀ ਜਿੱਥੇ ਤੇ ਇੱਥੇ ਅਸੀਂ ਕੰਢੇ ਗਏ ਸੀ ਅੱਗੇ, ਤੇ ਸੇਵਾਵਾਂ ਚੱਲਦੀਆਂ ਸੀ, ਤੇ ਇਹਦੇ ਕੰਢੇ ਇਦਾਂ ਦਾ ਹਾਲਾਤ ਸੀ ਵੀ ਕਿੱਕਰਾਂ ਤੇ ਪਸ਼ੂ ਵੀ ਚਰਨ ਜਿਹੜਾ ਉਹ ਨਹੀਂ ਸੀ ਲੰਘ ਸਕਦਾ, ਇਦਾਂ ਦਾ ਥਾਂ ਸੀ ਇਹ ਆ ਜਿਹੜਾ।
ਮੈਂ ਉਧਰ ਹੀ ਆਉਣ ਲੱਗੀ ਸੀ। ਜੀ। ਚੁਗਣ ਨਹੀਂ ਜਾ ਸਕਦਾ। ਹੂੰ
ਤਾਂ ਅਸੀਂ ਲੱਗੇ ਸੀ, ਬਾਬਾ ਜੀ ਆ ਗਏ, ਅਸੀਂ ਸੇਵਾਦਾਰ ਸੀ। ਬਾਬਾ ਜੀ ਕਹਿੰਦੇ ਵੀ ਅਸੀਂ ਸੋਚੀ ਪਏ ਸੀ ਵੀ ਬੜਾ ਲੰਮਾ ਪ੍ਰੋਜੈਕਟ ਆ, ਕਿੱਦਾਂ ਕਿੱਦਾਂ ਹੋਊ, ਬਾਬਾ ਜੀ ਕਰਨਗੇ ਜ਼ਰੂਰ, ਪਰ ਹੋਊ ਕਿੱਦਾਂ, ਇਹ ਸਾਨੂੰ ਵਿਸ਼ਵਾਸ ਸੀ ਵੀ ਹੋਊਗਾ, ਪਰ ਹੋਊ ਕਿੰਨਾ ਟਾਈਮ ਲੱਗੂ।
ਹੂੰ ਹੂੰ
ਬਾਬਾ ਜੀ ਨੇ ਸਾਨੂੰ ਸਵਾਲ ਆਉਂਦਿਆਂ ਕੀਤਾ ਦੂਰੋਂ ਬਈ ਪਹਿਲੋਂ ਉਹਨਾਂ ਕੋਲ ਡੱਬਾ ਸੀ ਮਠਿਆਈ ਦਾ, ਉਹ ਕਹਿੰਦੇ ਕਿੱਕਰਾਂ ਨੂੰ ਮਠਿਆਈਆਂ ਲੱਗਦੀਆਂ ਹੈਗੀਆਂ ਲੱਗਦੀਆਂ, ਕਹਿੰਦੇ ਕਿੱਦਾਂ ਹੈਗੀਆਂ, ਜਿੱਥੇ ਬੰਦਾ ਪਸ਼ੂ ਨਹੀਂ ਆ ਕੇ ਆ ਸਕਦਾ ਉੱਥੇ ਅੱਜ ਤੁਸੀਂ ਵੀ ਆ, ਸੰਗਤਾਂ ਵੀ ਆ, ਤੇ ਨਾਲ ਮਠਿਆਈ ਲੱਗ ਵੰਡ ਰਹੇ ਆ, ਸਮਝ ਲੈ ਕਿੱਕਰਾਂ ਨੂੰ ਲੱਗ ਰਹੀਆਂ।
ਹੂੰ ਹੂੰ
ਫਿਰ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਸੋਚ ਰਹੇ ਕੀ, ਅਸੀਂ ਕਿਹਾ ਵੀ ਹੱਥ ਜੋੜੇ।
ਹੂੰ
ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਦੋਨੀ ਬੰਨੇ ਪੱਥਰ ਲੱਗ ਜਾਣਾ, ਘਾਟ ਬਣ ਜਾਣੇ ਆ, ਪਾਣੀ ਦਾ ਪ੍ਰਬੰਧ, ਬੈਠਣ ਦਾ ਪ੍ਰਬੰਧ, ਕੁਰਸੀਆਂ ਲੱਗ ਜਾਣੀਆਂ, ਇੱਥੇ ਗੁਰਸੰਗਤਾਂ ਆਇਆ ਕਰਨਗੀਆਂ, ਸਰਕਾਰਾਂ ਇੱਥੇ ਆਣ ਕੇ ਝੁਕਣਗੀਆਂ।
ਹੂੰ ਹੂੰ
ਉਹ ਜਿਹੜੀ ਗੱਲ ਸੀ ਸਾਨੂੰ ਇਦਾਂ ਲੱਗੀ ਵੀ ਟਾਈਮ ਬਾਬਾ ਜੀ ਨੇ ਬਸਤਰ ਉਤਾਰੇ ਤੇ ਵੇਈਂ 'ਚ ਛਾਲ ਮਾਰਤੀ, ਮੁੜ ਕੇ ਬਾਹਰ ਆਏ ਤੇ ਉਹ ਗੱਲਾਂ ਜਿਹੜੀਆਂ ਉਹਨਾਂ ਨੇ ਕੀਤੀਆਂ ਵੀ ਇੱਥੇ ਇਦਾਂ ਹੋਣੀ, ਜੋ ਅੱਜ ਹੋਇਆ ਸਾਰਾ ਕੁਝ ਉਹ ਉਹ ਪ੍ਰਤੱਖ।
ਹੂੰ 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 ਪ੍ਰਤੱਖ।
ਉਹ ਚੌਥੇ ਸਾਲ ਹੋ ਗਿਆ ਜਦੋਂ ਰਾਸ਼ਟਰਪਤੀ ਸਾਹਿਬ ਇੱਥੇ ਆਏ, ਉਹਨਾਂ ਨੇ ਆਪ ਇੱਥੇ ਆਉਣ ਦੀ ਇੱਛਾ ਜ਼ਾਹਿਰ ਕੀਤੀ, ਆਪ ਹੀ ਆਏ, ਤੇ ਉਹ ਫਿਰ ਸਾਨੂੰ ਇਦਾਂ ਲੱਗਾ ਵੀ ਜੋ ਬਾਬੇ ਨੇ ਕਿਹਾ ਉਹ ਸਾਰਾ ਹੋ ਗਿਆ।
ਹੂੰ ਜੀ।
ਤੇ ਬੁੱਢੇ ਨਾਲੇ ਤੇ ਵੀ ਇਹ ਗੱਲਾਂ ਚੱਲਦੀਆਂ, ਤੇ ਅਸੀਂ ਇਸ ਬੇਸ ਤੇ ਕਹੀਦਾ ਵੀ ਜਿੱਦਾਂ ਵੇਈ ਸਾਨੂੰ ਲੱਗਦਾ ਸੀ ਵੀ ਉਹ ਹੋ ਗਈ ਸਾਫ਼, ਇਦਾਂ ਹੀ ਇਹ ਵੀ ਇੱਕ ਦਿਨ ਹੋ ਜਾਊਗਾ।
ਹੂੰ ਜੀ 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 ਜੀ।
ਪ੍ਰੈਕਟੀਕਲ ਦੇਖਿਆ ਅਸੀਂ। ਹਾਂਜੀ।
ਠੀਕ ਹੈ ਜੀ। ਜਿੱਦਣ ਪਹਿਲੇ ਦਿਨ ਇਹਦੀ ਵੇਈਂ ਦੀ ਹਾਲਤ ਤਰਸਯੋਗ ਸੀ, ਇਹਦੇ ਕੰਢਿਆਂ ਤੇ ਕੋਈ ਆ ਜਿਹੜੀ ਦੂਨੇ ਬੰਨੇ ਕੰਢੇ ਦੇਖਦੇ ਆ, ਇਹ ਤੋਂ ਪੰਜਾਹ ਪੰਜਾਹ ਮੀਟਰ ਦੂਰ ਤਾਈਂ ਲੋਕ ਆਪਣੇ ਖੱਤਿਆਂ ਦੀ ਖੇਤੀ ਕਰਦੇ ਸੀ, ਘਾਲ ਪੈ ਨੜਾ ਉੱਗਿਆ। ਤੇ ਇਹ ਵੇਈਂ ਇਦਾਂ ਦੀ ਸੀ ਜਿੰਨੀ ਸ਼ਹਿਰ ਦੀ ਵੇਸਟੇਜ, ਚਾਹੇ ਉਹ ਮਰੇ ਪਸ਼ੂ, ਕੁੱਤੇ, ਬਿੱਲੇ, ਜੋ ਹਸਪਤਾਲਾਂ ਦੀ, ਹੋਟਲਾਂ ਦੀ ਵੇਸਟੇਜ ਇਹਦੇ ਵਿੱਚ, ਲੋਕੀ ਬਾਹਰ ਅੰਦਰ ਵੀ ਇੱਧਰ ਆਉਂਦੇ ਸੀ, ਜਿੰਨੇ ਵੀ ਕ੍ਰਿਮੀਨਲ ਲੋਕ ਪੁੱਠੇ ਸਿੱਧੇ ਕੰਮ ਸਾਰੇ ਇੱਧਰ ਹੁੰਦੇ ਸੀ। ਤੇ ਪਾਣੀ ਇਹ ਪੂਰਾ ਬੁੱਢੇ ਦਰਿਆ ਵਾਂਗੂ ਉਸ ਟਾਈਮ ਤੇ ਗੰਦਾ ਸੀ।
ਹੂੰ।
ਤੇ ਜਦੋਂ ਸੇਵਾਵਾਂ ਆਰੰਭੀਆਂ, ਉਦੋਂ ਇਹਦੇ ਬਾਬਾ ਜੀ ਨੇ ਸਭ ਤੋਂ ਪਹਿਲੋਂ ਇਹਦੇ ਵਿੱਚ ਹਇਆ ਛਾਲ ਮਾਰੀ, ਵਿੱਚ ਵੜੇ, ਉਦੋਂ ਮਗਰ ਸੇਵਾਦਾਰ ਵ- ਵੜ ਗਏ, ਉਦੋਂ ਵਰਗ ਸੰਗਤਾਂ ਹੌਲੀ ਹੌਲੀ ਦੇਖਦੇ ਕਾਫਲਾ ਬਣਿਆ। ਤੇ ਪਹਿਲੀ ਵਾਰ ਜਦੋਂ ਸੇਵਾ ਕੀਤੀ, ਇੰਨਾ ਗੰਦਾ ਪਾਣੀ ਸੀ ਵਿੱਚ, ਇੰਨਾ ਕੱਖ ਕਾਨ ਕੰਡੇ ਹੋਰ ਚੀਜ਼ਾਂ ਸੀ ਕਿ ਬੰਦਿਆਂ ਦੇ, ਮਹਾਂਪੁਰਸ਼ਾਂ ਦੇ ਵੀ ਸਰੀਰ ਦੇ ਉੱਤੋਂ ਮਾਸ ਜਿਹੜਾ ਉਹ ਲੱਥ ਗਿਆ ਸੀ। ਸੇਵਾਦਾਰਾਂ ਦੇ ਵੀ ਇਹ ਹੋਈ, ਸੱਪ ਵੀ ਵੜੇ ਸੀ ਵਿੱਚ, ਸੱਪ ਵੀ ਇੱਕ ਦੋ ਦੇ ਸੇਵਾਦਾਰਾਂ ਦੇ ਉਹਨੇ ਡੰਗ ਮਾਰਨ ਦੀ ਕੋਸ਼ਿਸ਼ ਕੀਤੀ ਪਰ ਬਚਾ ਰਿਹਾ। ਤੇ ਅੱਜ ਇੰਨੀ ਤਰਸਯੋਗ ਹਾਲਤ, ਅੱਜ ਉਹਦੀ ਹਾਲਤ ਪੂਰੀ ਵਰਲਡ ਦੇ ਵਿੱਚ ਸੁਧਰ ਗਈ।
ਜਦੋਂ ਪਹਿਲਾਂ ਵੇਲੀ ਜਾਂ ਘਾਹ ਕੰਡਾ ਕੰਢਿਆ, ਉਸ ਤੋਂ ਬਾਅਦ ਵਿੱਚ ਅਗਲੀ ਪ੍ਰਕਿਰਿਆ ਕਿਹੜੀ ਸੀਗੀ?
ਜਦੋਂ ਆਪਾਂ ਵੇਲੀ ਕੱਢ ਲਈ, ਇਹਨੂੰ ਸੁੱਕ- ਮੁੜ ਕੇ ਸੁੱਕ ਗਈ।
ਹੂੰ ਹੂੰ
ਸੁੱਕਣ ਦੇ ਨਾਲ ਜਿਹੜਾ ਪਾਣੀ ਪਿੱਛੋਂ ਆਉਂਦਾ ਨਹੀਂ ਸੀ, ਸੁੱਕ ਕੇ ਬਾਬਾ ਜੀ ਨੇ ਤੇ ਟਰੈਕਟਰ ਲਾ ਕੇ ਵਿੱਚੋਂ ਮਿੱਟੀ ਕੱਢ ਕੱਢ ਕੇ ਦੋਨੇ ਬੰਨੇ ਬੰਨ ਬਣਾਏ, ਬੰਨ ਬਣਾ ਕੇ ਤਿਆਰ ਕਰ ਦਿੱਤੇ।
ਹੂੰ। ਹੂੰ।
ਫਿਰ ਇਹ 'ਚ ਪੱਥਰ ਲੱਗਣਾ ਸ਼ੁਰੂ ਹੋ ਗਿਆ।
ਹੂੰ।
ਫਿਰ ਇਹਦੇ ਵਿੱਚ ਖੇਡਾਂ ਚੱਲਦੀਆਂ ਰਹੀਆਂ, ਕਬੱਡੀ ਟੂਰਨਾਮੈਂਟ, ਹਾਕੀ ਅਸੀਂ ਇਹਦੇ ਵਿੱਚ ਖੇਡਦੇ ਰਹੇ, ਹਾਕੀ, ਵਾਲੀਬਾਲ, ਟਰੈਕਟਰਾਂ ਦੀਆਂ ਦੌੜਾਂ, ਰੱਸਾ ਕੱਸੀ, ਹੋਰ ਜਿੰਨੀਆਂ ਵੀ ਖੇਡਾਂ ਇਹਦੇ ਵਿੱਚ ਚਾਰ ਪੰਜ ਟੂਰਨਾਮੈਂਟ ਇਹਦੇ ਵਿੱਚ ਹੀ ਹੋਏ ਆ।
ਹੂੰ
ਤੇ ਇਹਦੇ ਵਿੱਚ ਦੀ ਨਗਰ ਕੀਰਤਨ ਵੀ ਸੁੱਕੇ ਦੇ ਵਿੱਚ ਦੀ ਕੱਢਦੇ ਰਹੇ ਆ, ਵਿੱਚ ਦੀ ਲੰਘਾ ਕੇ ਗਾਂਹ ਜਾਂਦਾ ਰਿਹਾ।
ਜੀ।
ਹਾਂਜੀ।
ਜੀ, ਤੇ ਭਾਜੀ ਅ, ਹੁਣ ਪ੍ਰਕਿਰਿਆ ਅਗਲੀ ਸ਼ੁਰੂ ਹੁੰਦੀ ਆ ਕਿ ਵੇਈ ਸੁੱਕ ਗਈ ਹਨਾ, ਤੇ ਤੁਸੀਂ ਥੱਲਿਓਂ ਮਤਲਬ ਹੋਰ ਮਿੱਟੀ ਕੱਢੀ। ਇਹ ਵੀ ਸੁਣਨ ਵਿੱਚ ਆਇਆ ਹੈ ਕਿ ਬੋਰਾਂ ਦਾ ਪਾਣੀ ਜਿਹੜਾ ਹੈ ਉਹ ਅਪ ਹੋਇਆ।
ਹਾਂਜੀ, ਉਹ ਜਦੋਂ ਇਹਦੇ ਵਿੱਚੋਂ ਸੈਲਟ ਜਿਹੜੀ ਜੰਮੀ ਸੀ ਥੱਲੇ, ਉਹ ਆਪਾਂ ਬਾਹਰ ਕੱਢਤੀ ਗੰਦਗੀ, ਰੀਚਾਰਜ ਹੋਇਆ। ਇੱਥੋਂ ਸ਼ੇਰਪੁਰ ਦੋਨਾ ਬਾਰਾਂ ਪੰਦਰਾਂ ਸੋਲਾਂ ਕਿਲੋਮੀਟਰ ਤੇ ਆ।
ਹੂੰ
ਤੇ ਉਹ ਪਿੰਡ 'ਚ ਉਹਨਾਂ ਦੇ ਉਸ ਸਮੇਂ ਉਹਨਾਂ ਨੇ ਦੱਸਿਆ ਵੀ ਜਿਹੜੇ ਬੰਦ ਨਲਕੇ ਸੀ ਉਹ ਚੱਲ ਪਏ, ਜਿਨ੍ਹਾਂ ਦੀਆਂ ਮੋਟਰਾਂ ਨੇ ਪਾਣੀ ਛੱਡਿਆ ਸੀ ਉਹਨਾਂ ਨੇ ਚੱਲ ਪਿਆ। ਹੁਣ ਉਹ ਹੋਰ ਵੀ ਆ ਵੀ ਸਾਰੇ ਸ਼ਹਿਰਾਂ 'ਚ ਪਾਣੀ ਡਾਊਨ ਜਾਂਦਾ ਰਿਹਾ।
ਹੂੰ।
ਜਿਹੜਾ ਸੁਲਤਾਨਪੁਰ ਕਪੂਰਥਲੇ ਦਾ ਸੀਗਾ, ਇਹਦਾ ਲੈਵਲ ਪਾਣੀ ਦਾ ਇੱਕ ਮੀਟਰ ਉੱਤੇ ਆਇਆ।
ਜੀ ਜੀ
ਇਹ ਵੇਈ ਰੀਚਾਰਜ ਦੇ ਨਾਲ।
ਇੱਕ ਵਾਰੀ ਮੈਨੂੰ ਇੱਕ ਵਾਰੀ ਮੈਨੂੰ ਕੋਈ ਸ਼ਹਿਰ ਦਾ ਨਿਵਾਸੀ ਪੁੱਛਦਾ ਕਿ ਇੱਥੇ ਵੇਈ ਦੇ ਕੰਢੇ ਕਿਹੜੀ ਅਗਰਬੱਤੀ ਲਾਉਂਦੇ ਜਿਹਦੀ ਇੰਨੀ ਖੁਸ਼ਬੂ ਆਉਂਦੀ ਆ?
ਹਾਂਜੀ, ਉਹ ਉਹ ਹੈਗੀ ਆ ਵੀ ਦ- ਰਾਤ ਦੀ ਰਾਣੀ, ਦਿਨ ਦਾ ਰਾਜਾ, ਮਨੋਕਾਮਨੀ, ਜਿਹੜੀਆਂ ਕਲੀਆਂ ਆ ਜਿਹੜੀਆਂ ਕਿ ਮਹਿਕਦੀਆਂ ਤੇ ਆਪਣੀ ਇਹਦੇ ਕੰਢੇ ਵਾਸ਼ਨਾ ਛੱਡਦੀਆਂ, ਤੇ ਜਿਹੜੀ ਬਾਕੀ ਜਾਮਨਾ, ਅੰਬ, ਇਹ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਹੀ ਰੁੱਖ ਲੱਗਿਆ।
ਜੀ। ਹੂੰ।
ਵੱਡੀ ਗੱਲ, ਸੇਵਾ ਦੇ ਦੌਰਾਨ ਬਾਬਾ ਜੀ ਨੇ ਤੋਂ ਇੱਕ ਰੁੱਖ ਨਹੀਂ ਵੱਢਿਆ। ਜਿੰਨੇ ਪੁਰਾਣੇ ਰੁੱਖ ਸੀ ਉਹਨਾਂ ਨੂੰ ਉਦਾਂ ਹੀ ਹੋ ਕੇ ਆ ਜਿੰਨੇ ਬਾਕੀ ਰੁੱਖ ਆ ਇਹ ਸਾਰੇ ਬਾਅਦ ਚ ਲਾਏ ਟੋਟਲ।
ਜੀ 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 ਬੋਹੜ ਪਿੱਪਲ ਜਿਹੜੀਆਂ ਖਜੂਰਾਂ ਖਜਾਰਾਂ ਉਹ ਪਹਿਲੇ ਟਾਈਮ
ਹਾਂਜੀ। ਵਿੱਚ ਬੋਹੜ ਪਿੱਪਲ ਵੀ ਬਹੁਤ ਲਾਏ ਆਪਾਂ।
ਹੂੰ।
ਬੋਹੜ ਪਿੱਪਲ ਪਹਿਲੋਂ ਘੱਟ ਸੀ, ਗੁੱਲਰ ਦੇ ਦਰਖਤ ਆ, ਟਾਹਲੀਆਂ ਸੀ ਪੁਰਾਣੀਆਂ ਤੇ ਬਾਕੀ ਹੋਰ ਦਰਖਤ ਕੋਈ ਨਹੀਂ ਸੀ ਜ਼ਿਆਦਾ, ਉਹ ਵੀ ਇੰਨੇ ਮੰਡੀ ਦੇ ਸਾਹਮਣੇ ਹੀ ਸੀ।
ਹੂੰ। ਹੂੰ। ਹੂੰ ਜੀ।
ਹਾਂਜੀ।
ਭਾਜੀ, ਲੰਮਾ ਸਮਾਂ ਕਾਫੀ ਨਿਕਲ ਗਿਆ ਨਾ ਇਹ।
ਹਾਂਜੀ।
ਇਹਦੇ ਵਿੱਚ ਉਤਰਾਅ ਚੜ੍ਹਾਅ ਕਦੇ ਐਵੇਂ ਦਾ ਵੀ ਮਾਹੌਲ ਬਣਿਆ ਕਿ ਡਰ ਲੱਗਣ ਲੱਗ ਗਿਆ ਵੀ ਨਹੀਂ, ਕਦੇ ਮਨ ਦੇ ਵਿੱਚ ਹੋਇਆ ਕਿ ਕਿਉਂਕਿ ਹਰ ਕੰਮ ਦੇ ਵਿੱਚ ਲੜਾਈ ਝਗੜਾ ਕਿਤੇ ਨਾ ਕਿਤੇ ਹੁੰਦਾ ਹਨਾ, ਤੇ ਜਿਹੜੇ ਸੇਵਾਦਾਰ ਸੀ ਉਹਨਾਂ ਵਿੱਚ ਉਤਸ਼ਾਹ ਕਿੰਨਾ ਸੀ ਵੀ ਭਾਵੇਂ ਕੁਝ ਵੀ ਹੋ ਜਾਵੇ ਕਰਨਾ, ਭਾਵੇਂ ਮੀਂਹ ਹਨੇਰੀ?
ਹਾਂਜੀ। ਉਹ ਕੋਈ ਨਹੀਂ ਸੀ ਇਦਾਂ ਦੀ ਗੱਲ, ਡਰ ਵਾਲੀ ਗੱਲ ਸਾਡੇ ਖੌਫ 'ਚ ਨਹੀਂ। ਸਾਨੂੰ ਕਈ ਰਿਸ਼ਤੇਦਾਰ, ਕਈ ਬੰਦੇ ਪੁੱਛ ਦਿੰਦੇ ਵੀ ਤੁਸੀਂ ਇਦਾਂ ਕੰਮ ਕਰਦੇ ਕਿਤੇ ਰਹਿੰਦੇ ਆ, ਜਾਂ ਕਈਆਂ ਨਾਲ ਫੇਰ ਫੇਰ ਵੀ ਹੁੰਦਾ, ਊਚ ਨੀਚ ਵੀ ਹੁੰਦੀ, ਵੀ ਤੁਹਾਨੂੰ ਡਰ ਬਾਅਦ 'ਚ ਕੋਈ ਇਦਾਂ ਦਾ ਮਹਾਰਾਜ ਦੇ ਸਾਡੇ ਅੰਦਰ ਭਰਿਆ ਸੀ, ਉਹਨਾਂ ਦੀ ਕਿਰਪਾ ਸੀ, ਕੋਈ ਡਰ ਨਹੀਂ ਸੀ, ਉਹ ਨਾਲ ਹੀ ਰਹਿੰਦੇ ਸੀ। ਸਾਨੂੰ ਤਾਂ ਉਹਨਾਂ ਨੇ ਸੱਪਾਂ ਦਾ ਵੀ ਇਦਾਂ ਕਿਹਾ ਸੀ ਵੀ ਸੱਪ ਵਿੱਚ ਹੋਵੇ ਬੂਟੀ ਦੇ, ਤੁਸੀਂ ਕਹਿਣਾ ਨਹੀਂ ਵੀ ਸੱਪ, ਫੜ ਕੇ ਸਿੱਟ ਦੇਣਾ ਬਾਹਰ ਨੂੰ, ਤੁਹਾਨੂੰ ਨਹੀਂ ਕੁਛ ਕਹਿੰਦਾ।
ਹੂੰ
ਜੇ ਬਾਬੇ ਨਾਨਕ ਨੂੰ ਇਹਨੇ ਛਾਂ ਕੀਤੀ ਹੈ ਤਾਂ ਆਪਾਂ ਨੂੰ ਵੀ ਕੁਛ ਨਹੀਂ ਕਹੂਗਾ। ਆਪਾਂ ਮਾਰਨ ਨਹੀਂ ਆਏ, ਆਪਾਂ ਇਹਨੂੰ ਸਵਾਰਨ ਆਏ ਆ, ਇਹ ਕਰਕੇ ਕੁਛ ਨਹੀਂ ਕਹੂਗਾ।
ਹੂੰ। ਮੈਂ ਬਹੁਤ ਸਾਰੀਆਂ ਫੋਟੋਆਂ ਦੇਖੀਆਂ ਇਦਾਂ ਦੀਆਂ, ਵੀਡੀਓ ਦੇਖਿਆ ਜਿਹਦੇ ਵਿੱਚ ਸੱਪ ਨੂੰ ਪੂਛ ਤੋਂ ਫੜ ਕੇ ਬਸ ਸਾਈਡ ਤੇ ਛੱਡਿਆ ਜਾਂਦਾ।
ਬਿਲਕੁਲ, ਬਿਲਕੁਲ।
ਭਾਜੀ, ਜੋਕਾਂ ਕਿੰਨੀਆਂ ਕੁ ਸੀਗੀਆਂ ਇਹਦੇ ਵਿੱਚ?
ਲੋਕਾਂ ਦੇ ਵਿੱਚ ਬਥੇਰੀਆਂ ਸੀ, ਮੱਛੀ ਸੀ ਜਿਹੜਾ ਕੰਡਾ ਮਾਰ ਦਿੰਦੀ ਆਪਦੇ ਪੈਰ 'ਚ, ਉਹ ਹੋਰ ਜੋਕਾਂ ਤਾਂ ਲੱਗਦੀਆਂ ਹੀ ਸੀ। ਬਾਕੀ ਇਹਦੇ ਵਿੱਚ ਘੱਟੋ ਘੱਟ ਚਾਲੀ ਪਿੰਡਾਂ ਦਾ ਗੰਦਾ ਪਾਣੀ, ਉਹਨੂੰ ਬਾਬਾ ਜੀ ਨੇ ਬੰਦ ਕਰਕੇ ਸੀਵਰੇਜ ਪਾਏ, ਛੱਪੜ ਬਣਾ ਕੇ ਦਿੱਤੇ, ਉਹਨਾਂ ਪਿੰਡਾਂ 'ਚ ਮੋਟਰਾਂ ਲਾ ਕੇ ਦਿੱਤੀਆਂ।
ਹੂੰ
ਵੱਡੇ ਸ਼ਹਿਰਾਂ ਦਾ ਕਪੂਰਥਲਾ, ਸੁਲਤਾਨਪੁਰ, ਬੇਗੋਵਾਲ, ਭੁਲੱਥ, ਦਸੂਹਾ, ਮੁਕੇਰੀਆਂ, ਇਹ ਅ, ਸੁਭਾਨਪੁਰ, ਕੋਚ ਫੈਕਟਰੀ, ਸਾਰਿਆਂ ਦਾ ਪਾਣੀ ਜਿਹੜਾ ਖੇਤੀ ਨੂੰ ਲੱਗਣ ਲਾਤਾ ਬਾਬਾ ਜੀ ਨੇ। ਪਹਿਲੀ ਵਾਰੀ ਹੋਇਆ, ਉਦੋਂ ਪਹਿਲੇ ਸਾਰੇ ਕਹਿੰਦੇ ਵੀ ਕੀ ਕਰਨਾ ਪਾਣੀ ਨੂੰ, ਪਰ ਬਾਬਾ ਜੀ ਨੇ ਉਹ ਪਾਣੀ ਖੇਤੀ ਨੂੰ ਲੱਗਣ ਲਾਤਾ, ਮੋਟਰਾਂ ਲੱਗ ਗਈਆਂ ਤੇ ਪ੍ਰਬੰਧ ਕੀਤਾ ਇਹਦੇ ਵਿੱਚ।
ਸਹੀ ਗੱਲ।
ਇਹ ਨਹੀਂ ਵੀ ਗੱਲਾਂ ਨਾਲ, ਇਹਦੇ ਪ੍ਰਬੰਧ ਕਰਕੇ ਇਹਨੂੰ ਪੂਰਨ ਰੂਪ ਚ ਸਫਾਈ ਕੀਤੀ।
ਭਾਜੀ, ਇਹ ਚੀਜ਼ ਹੈ ਕਿ ਬਣਾਉਣਾ ਸੌਖਾ ਹੁੰਦਾ ਹਰ ਹਰ ਚੀਜ਼ ਨੂੰ, ਉਹਨੂੰ ਮੇਨਟੇਨ ਕਰਨਾ।
ਹਾਂਜੀ।
ਬਣਾ ਤਾਂ ਤੁਸੀਂ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਦਿੱਤਾ ਸਾਰਾ ਕੁਝ, ਤੇ ਇਹ ਜਿਹੜੇ ਬਾਕੀ ਸਫ਼ਰ ਆ ਇਹਨੂੰ ਮੇਨਟੇਨ ਕਿਵੇਂ ਕਰਦੇ ਹੋ?
ਦੇਖੋ, ਇਹਦੇ ਇਹ ਬਣ ਪੰਜਾਂ ਸੱਤਾਂ ਸਾਲਾਂ 'ਚ ਬਣਦੀ ਵੀ ਰਹੀ, ਹੁਣ ਗਾਂਹ ਵੀ ਥੋੜ੍ਹਾ ਥੋੜ੍ਹਾ ਨਾਲ ਬਣ ਰਿਹਾ।
ਹੂੰ
ਪਰ ਜਿਹੜੀ ਤੁਸੀਂ ਗੱਲ ਕਰਦੇ ਆ, ਕੋਈ ਵੀ ਚੀਜ਼ ਮੇਨਟੇਨ ਰੱਖਣਾ ਚੁਣੌਤੀ ਆ, ਉਦੋਂ ਥੋੜ੍ਹੀ ਜਿਹੀ ਔਖਾ ਕੰਮ ਆ।
ਹੂੰ। ਬਹੁਤ ਵੱਡੀ। ਹੂੰ।
ਬਣਾਉਣ 'ਚ ਉਤਸ਼ਾਹ ਹੁੰਦਾ, ਨਵੀਂ ਚੀਜ਼ ਬਣਦੀ, ਪੁਰਾਣੀ ਨੂੰ ਸਾਂਭਣਾ ਚੁਣੌਤੀ ਹੁੰਦੀ ਆ, ਹੈ ਚੁਣੌਤੀ ਆ।
ਹੂੰ। ਹੂੰ।
ਪਰ ਬਾਬਾ ਜੀ ਦੇ ਆਸ਼ੀਰਵਾਦ ਨਾਲ, ਗੁਰੂ ਨਾਨਕ ਪਾਤਸ਼ਾਹ ਦੇ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਇਹ ਕਾਰਜ ਹੋਈ ਜਾਂਦੇ ਆ। ਵੱਡੀ ਗੱਲ ਹੈ, ਕੋਈ ਇੱਥੇ ਤਨਖਾਹ ਵਾਲਾ ਬੰਦਾ ਨਹੀਂ, ਫ੍ਰੀ ਆਫ ਕਾਸਟ ਸੇਵਾ ਭਾਵਨਾ ਦੇ ਨਾਲ ਹੋ ਰਿਹਾ, ਗੁਰਸੰਗਤਾਂ ਕਰ ਰਹੀਆਂ ਤੇ ਮਹਾਂਪੁਰਸ਼ ਕਰ ਰਿਹਾ। ਉਹ ਗੁਰੂ ਨਾਨਕ ਪਾਤਸ਼ਾਹ ਦਾ ਆਪ ਰੂਪ ਆ, ਜੋ ਮਰਜ਼ੀ ਉਹ ਆਪ ਕਹਿਣ ਨਾ ਕਹਿਣ, ਲੋਕੀ ਕਹਿਣ, ਪਰ ਅਸੀਂ ਉਹ ਗੱਲ ਮੰਨੀ ਆ, ਸਾਨੂੰ ਸਮਝਿਆ ਵੀ ਉਹ ਆਪ ਹੀ ਮਾਰ ਆਏ।
ਤੇ ਸੇਵਾਵਾਂ ਹੁਣ ਕਿਉਂਕਿ ਜੇ ਪੱ- ਘਾਟ ਬਣ ਗਏ, ਪੱਥਰ ਲੱਗ ਗਏ, ਤੇ ਉਹਨਾਂ ਦੀ ਸਾਫ਼ ਸਫਾਈ ਦਾ ਵੀ ਪ੍ਰਬੰਧ ਆ, ਉਹ ਕਿਵੇਂ ਦੇਖਦੇ ਹੋ ਸਾਰਾ ਕੁਝ ਹੋਇਆ?
ਉਹ ਬਸ ਇਦਾਂ ਹੀ ਅਹ, ਬ- ਜਦੋਂ ਕਿਤੇ ਹੋਰ ਥਾਂ ਵੀ ਬਾਬਾ ਜੀ ਦਾ ਬੁੱਢੇ ਦਰਿਆ ਤੇ ਵੀ ਬੁਲਾਉਂਦੇ, ਉੱਥੇ ਵੀ ਜਾਈਦਾ।
ਹੂੰ।
ਬਾਕੀ ਇੱਥੇ ਡਿਊਟੀ ਆ ਵੀ ਲੱਗੇ ਰਹੀਦਾ ਸਾਫ਼ ਕਰਨ, ਕਿਤੇ ਸੰਗਤ ਆ ਜਾਂਦੀ ਉਹ ਤੋਂ ਕਰਾ ਲਓ, ਇਦਾਂ ਰਲ ਮਿਲ ਕੇ ਹੋਈ ਜਾਂਦਾ।
ਹੂੰ। ਰਲ ਮਿਲ ਕੇ ਹੋਈ ਜਾਂਦਾ, ਪਰ ਪ- ਪੱਕੇ ਮੈਂਬਰ ਤਾਂ ਚਾਹੀਦੇ ਆ ਨਾ, ਕਿਉਂਕਿ ਬਿਨਾਂ ਪੱਕਿਆਂ ਤੋਂ ਤਾਂ ਕੁਝ ਹੋਣਾ ਨਹੀਂ।
ਹਾਂਜੀ, ਹਾਂਜੀ। ਪੱਕੇ ਮੈਂ- ਹਾਂਜੀ ਉਹ ਹੁਣ ਜਿੱਦਾਂ ਆਪਾਂ ਕਹੀਏ ਵੀ ਉਹ ਘਰ ਦੇ ਮੈਂਬਰ ਆ, ਕੋਈ ਖੇਤੀ ਕਰਦਾ ਸੌ ਸਾਲ ਸੌ ਕਿੱਲੇ ਦੀ, ਉਹ ਘਰ ਦੇ ਮੈਂਬਰ ਦੋ ਤਿੰਨ ਹੁੰਦੇ, ਮੈਨੇਜਮੈਂਟ ਕਰਨੀ ਉਹ ਘਰਦਿਆਂ ਦਾ ਫਰਜ਼ ਆ, ਤੇ ਅਸੀਂ ਵੀ ਇਹ ਮੈਂ- ਨਾਲ ਮੈਨੇਜਮੈਂਟ ਕਰਦੇ ਆ, ਨਾਲ ਆਪ ਜ਼ਰੂਰ ਲੱਗੀਦਾ ਤੇ ਕਾਰਜ ਚੱਲੀ ਜਾਂਦੇ ਆ।
ਹੂੰ ਹੂੰ। ਹੂੰ। ਜੀ। ਤੇ ਗਾਂਹ ਬੱਚੇ?
ਬੱਚੇ ਪੜ੍ਹਦੇ ਬਾਬਿਆਂ ਸਕੂਲ ਜੀ।
ਜੀ ਜੀ।
ਹਾਂਜੀ।
ਤੇ ਆਉਂਦੇ ਜਾਂਦੇ ਹੋ ਵੀ ਸਾਰੇ?
ਹਾਂਜੀ, ਸਾਰਾ ਪਰਿਵਾਰ ਇਹ ਸਾਡੀਆਂ ਭੈਣਾਂ ਜਾਂ ਸਹੁਰਿਆਂ ਰਿਸ਼ਤੇਦਾਰ ਸਾਰੇ ਮਹਾਂਪੁਰਸ਼ਾਂ ਨਾਲ ਜੁੜੇ ਆ।
ਜੀ।
ਪਰਿਵਾਰ ਸਾਡੇ ਸੇਵਾ ਹੀ ਕਰਦੇ ਆ ਸਾਰੇ, ਇੱਥੋਂ ਕਰਕੇ ਹੀ ਗਏ।
ਚਲੋ ਬਹੁਤ ਵਧੀਆ ਲੱਗਾ ਸਾਡੀ ਭਾਜੀ, ਜਿਉਂਦੇ ਵਸਦੇ ਰਹੋ।
ਹਾਂਜੀ, ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਆ ਇਸ ਵਰ੍ਹੇਗੰਢ ਦੀ, ਤੇ ਬੇਨਤੀ ਕਰਦੇ ਆ ਵੀ ਜਿਹਨੇ ਇਸ ਵੇਈਂ ਦੇ ਵਿੱਚ ਜੇ ਤੋਂ ਹਿੱਸਾ ਨਹੀਂ ਪਿਆ ਤਨ ਮਨ ਤੇ ਧਨ ਇਹਨਾਂ ਚੀਜ਼ਾਂ ਨਾਲ, ਉਹਨੂੰ ਉਹ ਬੇਨਤੀ ਕਰਦੇ ਆ ਵੀ ਇਹ ਸੇਵਾਵਾਂ ਹੁਣ ਬਾਬਾ ਜੀ ਨੇ ਇੱਥੇ ਵੀ ਚੱਲਦੀਆਂ, ਬੁੱਢੇ ਦਰਿਆ ਤੇ ਰੰਬੀਆਂ ਉੱਥੇ, ਉਹ ਵੀ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਏ ਉੱਥੇ ਪੰਦਰਾਂ ਸੌ ਚੌਦਾਂ ਪੰਦਰਾਂ ਈਸਵੀ ਚ ਉੱਥੇ ਗਏ ਮਹਾਰਾਜ, ਤੇ ਉੱਥੇ ਦੇ ਰਾਜੇ ਨਾਲ ਵਾਰਤਾਲਾਪ ਹੋਏ।
ਜੀ। ਹਾਂ। ਹੂੰ। ਜੀ। ਹਾਂ। ਹੂੰ।
ਉਹ ਵੀ ਜਿਹੜਾ ਗਊ ਘਾਟ ਗੁਰਦੁਆਰਾ ਉਹ ਵੀ ਬਾਬੇ ਨਾਨਕ ਦਾ ਹੀ ਆ, ਬਾਬੇ ਨਾਨਕ ਦੇ ਚਰਨ ਪਏ ਆ ਉਹ। ਉੱਥੇ ਵੀ ਆਪਾਂ ਇਹ ਜੇ ਇੱਥੇ ਨਹੀਂ ਤਾਂ ਉੱਥੇ ਸੇਵਾ ਕਰਕੇ ਆਪਦਾ ਜਿਹੜਾ ਜਨਮ ਸਫਲ ਕਰੀਏ। ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ ਆਇਆਂ ਨੂੰ।
ਜੀ ਬਹੁਤ ਬਹੁਤ ਸ਼ੁਕਰੀਆ। ਚੱਲੋ ਹੀ ਚੱਲਦਾ।
ਰਾਤ ਦੇ ਨੌ ਵੱਜ ਗਏ ਉਸ ਮੀਟਿੰਗ ਨੂੰ
ਹੋ ਗਿਆ ਤੇ ਜਿਸ ਸਮੇਂ ਉਹ ਮੀਟਿੰਗ ਦਾ ਜਿਹੜਾ ਨਿਸ਼ਕਰਸ਼ ਸੀਗਾ ਵੀ ਕੌਣ ਇਸ ਗੁਰੂ ਕੇ ਤੀਰਥ ਨੂੰ ਸਾਂਭੇਗਾ ਤੇ ਕੌਣ ਇਸ ਤੀਰਥ ਦੀ ਸੇਵਾ ਕਰੇਗਾ, ਤਾਂ ਉਸ ਸਮੇਂ ਸੰਤ ਬਲਬੀਰ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਇਹ ਸੇਵਾ ਦਾਸ ਦੀ ਝੋਲੀ ਵਿੱਚ ਪਾਈ ਜਾਵੇ। ਸੋਲਾਂ ਤਰੀਕ ਨੂੰ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਸੰਨ ਦੋ ਹਜ਼ਾਰ ਚ ਬਾਬਾ ਜੀ ਨੇ ਅਰਦਾਸ ਕੀਤੀ। ਤਕਰੀਬਨ ਵੀਹ ਤਰੀਕ ਨੂੰ ਅਸੀਂ ਸੁਲਤਾਨਪੁਰ ਲੋਧੀ ਭੋਗ ਤੇ ਆਏ ਤੇ ਭੋਗ ਦਾ ਸਮਾਗਮ ਅਟੈਂਡ ਕਰਨ ਤੋਂ ਬਾਅਦ ਜਦੋਂ ਅਸੀਂ ਇੱਧਰ ਕਪੂਰਥਲੇ ਵਾਲੇ ਰੋਡ ਤੇ ਚੜੇ ਤੇ ਬਾਬਾ ਜੀ ਦੇ ਵਿੱਚੋਂ ਉਤਰ ਗਏ ਔਰ ਉਹਨਾਂ ਨੇ ਕਿਹਾ ਕਿ ਦਿੱਲੀ ਆਉਣਾ ਸੀ, ਆ ਗਿਆ ਜੀ ਜਾਣਾ। ਤਾਂ ਉਹਨਾਂ ਨੇ ਬਾਬਾ ਜੀ ਪਰ ਉਹ ਰੋਜ਼ ਇੱਕੋ ਕਹਿੰਦੇ ਰਹੇ ਕਿ ਸੁਲਤਾਨਪੁਰ ਜ਼ਿਲ੍ਹਾ ਦੇਖ ਲਓ, ਇੱਥੇ ਜਾ ਕੇ ਆਪਾਂ ਤੰਬੂ ਲਾਉਣਾ। ਬਰਸਾਤ ਦੇ ਦਿਨ ਸੀ, ਮੈਂ ਸਰਵੇ ਕਰਦਾ ਕਰਦਾ ਇਹਦੇ ਇਰਦ ਗਿਰਦ ਦੇਖਦਾ ਦੇਖਦਾ ਜਦੋਂ ਮੈਂ ਮੰਡੀ ਵਿੱਚ ਆਇਆ, ਮੈਨੂੰ ਲੱਗਾ ਕਿ ਮੰਡੀ ਦਾ ਫੜ ਪੱਕਾ ਆ, ਬਰਸਾਤ ਦਾ ਮੌਸਮ ਹੈ, ਵੀ ਜੇ ਇੱਥੇ ਤੰਬੂ ਲਾ ਲਿਆ ਜਾਵੇ ਤੇ ਬਹੁਤ ਵਧੀਆ ਗੱਲ ਹੈ। ਤੰਬੂ ਅਸੀਂ ਛੱਬੀ ਜੁਲਾਈ ਨੂੰ ਕੱਢਿਆ, ਸਤਾਈ ਜੁਲਾਈ ਨੂੰ, ਅਠਾਈ ਜੁਲਾਈ ਨੂੰ ਅਸੀਂ ਆ ਕੇ ਸੰਤ ਬਲਬੀਰ ਸਿੰਘ ਮਹਾਰਾਜ ਜੀ ਨੇ ਤੰਬੂ ਲਾ ਦਿੱਤਾ। ਉਸ ਸਮੇਂ ਇਸ ਵੇਈ ਦੀ ਦਿੱਕਤ ਬਹੁਤ ਘੱਟ ਸੀ। ਇਹਦੀਆਂ ਬਹੁਤ ਸਾਰੀਆਂ ਤਸਵੀਰਾਂ ਅਸੀਂ ਵੱਖ ਵੱਖ ਫਰਮਾਇਸ਼ਾਂ ਦੇ ਵਿੱਚ ਉਹਦਾ ਜ਼ਿਕਰ ਕਰਦੇ ਰਹਿੰਦੇ ਕਿ ਇਸ ਵੇਈ ਦੀ ਹਾਲਤ ਕਿਸ ਤਰ੍ਹਾਂ ਦੀ। ਪਰ ਜਿਸ ਦਿਨ ਸੰਗਤ ਨੇ, ਕਿਉਂਕਿ ਪਹਿਲਾਂ ਸਾਡਾ ਔਜ਼ਾਰ ਇੱਥੇ ਵੇਈਂ ਦੇ ਕੰਢੇ ਜਿਹੜਾ ਅਸੀਂ ਕੋਈ ਚੀਜ਼ ਵਰਤੀ ਹੈ, ਉਹ ਸੀਗੀਆਂ ਦਾਤਰੀਆਂ। ਦਾਤਰੀਆਂ ਦੇ ਨਾਲ ਅਸੀਂ ਲੜੇ ਵੱਢਣ ਲੱਗੇ ਤੇ ਉਹ ਮੈਂ ਸੀਨ ਇੱਥੇ ਬਿਆਨ ਨਹੀਂ ਕਰ ਸਕਦਾ ਕਿ ਕਿਸ ਤਰ੍ਹਾਂ ਦਾ ਉਹ ਸੀਨ ਸੀਗਾ। ਬੜਾ ਔਖਾ ਜ਼ਿੰਦਗੀ ਦੇ ਵਿੱਚ, ਜਿੱਦਾਂ ਕਹਿ ਲਓ ਵੀ ਕਿਸੇ ਨਰਕ ਨੂੰ ਮਤਲਬ ਹੱਥ ਪਾਉਣਾ ਜਿਹੜਾ ਸੀ, ਇੱਥੇ ਬੜੇ ਉਹ ਕੁੱਤੇ, ਡੰਗਰ, ਸ਼ਹਿਰ ਵਾਸੀ ਦਾ ਲੋਕੀ, ਲੋਕਾਂ ਦਾ ਜੰਗਲ ਪਾਣੀ, ਕੁਛ ਪਤਾ ਨਹੀਂ ਕਿ ਕਹਿ ਨਹੀਂ ਸਕਦੇ ਵੀ ਕੀ ਕੀ ਇੱਥੇ ਲੋਕਾਂ ਦਾ ਸਿੱਟਿਆ ਹੋਇਆ। ਪਰ ਧੰਨ ਨੇ ਉਹ ਸੰਗਤਾਂ ਜਿਨ੍ਹਾਂ ਨੇ ਆਪਣੇ ਹੱਥੀਂ ਉਹਨੂੰ ਨਰਕ ਤੋਂ ਸਵਰਗ ਵੱਲ ਨੂੰ ਤਬਦੀਲ ਕੀਤਾ ਔਰ ਉਸ ਮਹਾਨਤਾ ਨੂੰ ਦੁਨੀਆ ਦੇ ਵਿੱਚ ਉਜਾਗਰ ਕੀਤਾ ਜੋ ਮਹਾਨਤਾ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਮਹਾਨ ਤੀਰਥ ਨੂੰ ਬਖਸ਼ਿਸ਼ ਕੀਤੀ ਸੀ। ਸੋ ਅੱਜ ਪੱਚੀ ਵਰ੍ਹੇ ਹੋ ਗਏ ਨੇ, ਪੱਚੀਆਂ ਵਰ੍ਹਿਆਂ ਦੇ ਅੰਦਰ ਰੁੱਖ ਜਿਹੜੇ ਨਿੱਕੇ ਨਿੱਕੇ ਬੂਟੇ ਸੀ, ਉਹ ਅੱਜ ਸੱਦਾ ਦਿੰਦੇ ਆ ਵੀ ਲੰਘਣ ਵਾਲਿਆ ਜਾਮਨਾਂ ਖਾ ਕੇ ਜਾ, ਲੰਘਣ ਵਾਲਿਆ ਅੰਬ ਖਾ ਕੇ ਜਾ। ਜਿਹੜੇ ਜਿਹੜੇ ਵੀ ਮਾਲਕ ਨੇ ਜਿਸ ਜਿਸ ਤਰ੍ਹਾਂ ਦੇ ਫਰੂਟ ਜਿਹੜੇ ਨੇ, ਕਿਉਂਕਿ ਕੁਦਰਤ ਦੇ ਰੰਗ ਨੇ, ਰੰਗ ਸਭੇ ਨਿਰਾਲੇ ਨੇ ਬੂਟੇ ਮਨ ਪਾਵਾ ਹਨ। ਇਹ ਦੁਨੀਆ ਦੇ ਰੰਗ ਨੇ, ਹਰ ਇਨਸਾਨ ਦਾ ਸੁਭਾਅ ਵੱਖਰਾ ਹੈ, ਹਰ ਦਰਖਤ ਦਾ ਆਪਣਾ ਆਕਾਰ ਵੱਖਰਾ ਹੈ, ਉਹਦਾ ਚਰਿੱਤਰ ਵੱਖਰਾ ਹੈ। ਕੁਦਰਤ ਦੇ ਅੰਦਰ ਕਿੰਨੇ ਰੰਗ ਨੇ ਇਹ ਮਹਾਰਾਜ ਦੱਸਦੇ ਆ ਵੀ ਆਪਾਂ ਇਹਨੂੰ ਗਿਣ ਨਹੀਂ ਸਕਦਾ। ਘਰ ਹਰ ਨੂਰ ਵਸੈ ਰਮਾਵਲ ਕੁਸੁਮ ਬਸੰਤ ਗਿਣੰਤ ਨਾ ਆਵੈ। ਕਿੰਨੀ ਕੁ ਕੁਦਰਤ ਦੇ ਵਿੱਚ ਰੰਗਤ ਹੈ, ਇਹਨੂੰ ਆਪਾਂ ਬਿਆਨ ਨਹੀਂ ਕਰ ਸਕਦੇ, ਇਹ ਬਿਆਨ ਤੋਂ ਬਾਹਰ ਹੈ। ਪਰ ਇਹ ਧਰਤੀ ਅੱਜ ਦੁਨੀਆ ਦੀ ਪੂਜਣ ਯੋਗ ਧਰਤੀ, ਦੇਖਣ ਯੋਗ ਧਰਤੀ, ਮਾਣਨ ਯੋਗ ਧਰਤੀ ਬਣੀ ਹੈ। ਸੱਚੇ ਪਾਤਸ਼ਾਹ ਦੀਆਂ ਰਹਿਮਤਾਂ ਨਾਲ ਰਾਸ਼ਟਰਪਤੀ ਸਾਹਿਬ, ਵੱਖ-ਵੱਖ ਸਮਿਆਂ ਦੇ ਮੁੱਖ ਮੰਤਰੀ, ਜੱਜ ਸਾਹਿਬਾਨ, ਵੱਡੀਆਂ ਵੱਡੀਆਂ ਪਦਵੀਆਂ ਤੇ ਬੈਠੇ ਹੋਏ ਲੋਕ, ਆਵਾਜ਼ ਦੇ ਧਨੀ, ਸੰਗੀਤ ਦੇ ਨਾਲ ਜੁੜੇ ਹੋਏ ਲੋਕ ਉਹ ਇਸ ਧਰਤੀ ਤੇ ਆਉਂਦੇ ਜਾਂਦੇ ਰਹਿੰਦੇ ਨੇ। ਤੇ ਇਸੇ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਨੂੰ ਚੇਤੇ ਕਰਕੇ ਉਹ ਆਪਣੀ ਹਾਜ਼ਰੀ ਲਵਾਉਂਦੇ ਆ, ਕਿਉਂਕਿ ਸਤਿਗੁਰੂ ਨੇ ਇਸ ਪਾਵਨ ਪਵਿੱਤਰ ਨਦੀ ਦੇ ਕਿਨਾਰੇ ਰਬਾਬ ਦੀ ਧੁਨ ਛੇੜੀ ਸੀ ਤੇ ਇੱਕ ਓੰਕਾਰ ਦਾ ਸੁਨੇਹਾ ਸੰਸਾਰ ਨੂੰ ਦਿੱਤਾ ਸੀ, ਜਿੱਥੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਆਰੰਭ ਹੋਇਆ ਹੈ। ਇਹ ਮਾਣ ਸਤਿਕਾਰ ਇਸ ਧਰਤੀ ਨੂੰ ਪ੍ਰਾਪਤ ਹੋਇਆ। ਸੋ ਪੱਚੀਵੀਂ ਵਰ੍ਹੇਗੰਢ ਦੇ ਇਸ ਸਮਾਗਮ ਵਿੱਚ ਆਈ ਹੋਈ ਸਮੂਹ ਸੰਗਤ ਨੂੰ ਇਸ ਇੰਟਰਨੈਟ ਦੇ ਮਾਧਿਅਮ ਨਾਲ ਦੇਸ਼ ਵਿਦੇਸ਼ ਵਿੱਚ ਵੇਖ ਰਹੇ ਮੇਰੇ ਸਤਿਕਾਰਯੋਗ ਵੀਰਾਂ ਭੈਣਾਂ ਨੂੰ ਬਹੁਤ ਬਹੁਤ ਪੱਚੀਵੀਂ ਵਰ੍ਹੇਗੰਢ ਦੀ ਵਧਾਈ ਪੇਸ਼ ਕਰਦਾ ਹੋਇਆ ਮੈਂ ਨਿਮਰਤਾ ਸਹਿਤ ਬੇਨਤੀ ਕਰਾਂਗਾ, ਭਾਈ ਮੇਜਰ ਸਿੰਘ ਜੀ ਖਾਲਸਾ ਢਾਡੀ ਵੀਰਾਂ ਨੂੰ ਕਿ ਉਹ ਢਾਡੀ ਰਾਗ ਰਾਹੀਂ ਸਤਿਗੁਰ ਦੀ ਉਸਤਤ ਸਰਵਣ ਕਰਾਉਣ ਲਈ ਸਟੇਜ ਤੇ ਹਾਜ਼ਰ ਹੋਣ ਦੀ ਕਿਰਪਾਲਤਾ।